ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਬਾਈ ਬੇਅੰਤ ਦੀਆਂ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਇੱਕ ਤਾਜੀ ਸੂਈ ਸਵਾਈ ਆ, ਇੱਕ ਸੂਣ ਨੂੰ ਤਿਆਰ ਹੈ। ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਣਗੇ, ਬਾਕੀ ਤੁਸੀਂ ਸੌਣੀ ਲੈਣਾ, ਇਨਫੋਰਮੇਸ਼ਨ ਲੈ ਦਿੰਦਾ। ਆਓ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਬਾਈ ਜੀ ਬੇਅੰਤ ਸਿੰਘ ਜੀ, ਪਿੰਡ ਕਾਲੇਕੇ ਜੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਹੈ ਜੀ 9914565058, 9914565058 ਜੀ।
ਫੋਨ ਜੋੜਾ ਬਾਈ,
ਹਾਂ ਜੋੜਾ ਬਾਈ।
ਸੂਈ ਸਵਾਈ ਤੋਂ ਸ਼ੁਰੂ ਕਰ ਲਈਏ।
ਇਹ ਵੀਰੇ ਪਰਸੋਂ ਦੀ ਸੂਈ ਆ ਤੇ ਚੁਆਈ ਚੂਈ ਇੱਕ ਨੰਬਰ ਆ, ਸੀਲ ਠੰਡੀ ਪੂਰੀ ਆ, ਪੂਰੀ ਯਾਰ ਫੁੱਲ।
ਸੀ ਸੌ ਪੂਰੀ।
ਸਿੰਘਾਂ ਦਾ ਤਾਂ ਇੱਕ ਨਾਂ ਹੀ ਆ, ਛੋਟਾ ਛੋਟਾ ਸਿੰਘ ਆ, ਇਹਦਾ ਨਾਂ ਹੀ ਆ ਇੱਕ।
ਠੀਕ ਹੈ,
HF ਗਾਂ ਨਾਲੋਂ ਵੀ ਠੰਡੀ ਸੀਲ ਪੂਰੀ ਆ। ਤੈਨੂੰ ਪਤਾ ਆਪਾਂ ਪਸ਼ੂ ਸੀਲ ਠੰਡਾ ਹੀ ਲੈਂਦੇ ਆ।
ਹਾਂ ਇਹ ਤਾਂ ਗੱਲ ਹੈਗੀ।
ਤੇ ਜਿਹੜਾ ਮੇਰੇ ਭੈਣ ਭਰਾ ਨੇ ਆਪਾਂ ਨੂੰ ਜਿਵੇਂ ਪਿਛਲੇ ਸੂਏ ਦਾ ਦੁੱਧ ਦੱਸਿਆ, ਉਹ ਆਪਾਂ ਦੁੱਧ ਦੱਸਣਾ, ਉਹੀ ਆਪਾਂ ਸੂਆ ਦੱਸਣਾ। ਜਿਹੜੇ ਭੈਣ ਭਰਾ ਨੇ ਮੇਰਾ ਮਤਲਬ ਲੈਣੀ ਆ, ਉਹਨੇ ਆਪਦੀ ਸਮਝ ਨਾਲ ਲੈਣੀ ਵੀ ਮੈਂ ਕਿੰਨਾ ਦੁੱਧ ਚੋ ਸਕਦਾ, ਆਪਣਾ ਮਾਲ ਖਰੀਦਿਆ, ਐਵੇਂ ਆਪਾਂ ਝੂਠ ਤੂਫਾਨ ਮਾਰ ਕੇ ਨਹੀਂ ਵੇਚਦੇ।
ਸਹੀ ਹੈ।
ਕਿਉਂਕਿ ਆਪਾਂ ਐਵੇਂ ਕਹੀਏ ਯਾਰ 25 ਕਿਲੋ ਦਿੱਤਾ, 22 ਕਿਲੋ ਦਿੱਤਾ, ਜਿੰਨਾ ਆਪਾਂ ਨੂੰ ਅਗਲੇ ਨੇ ਕਿਹਾ ਆਪਾਂ ਓਨਾ ਕਹਿਣਾ ਦੁੱਧ।
ਹਾਂ,
ਤੇ ਜਿਹਨੇ ਲੈਣੀ ਆ ਉਹਨੇ ਮੇਰੇ ਭਰਾ ਨੇ ਭੈਣ ਨੇ, ਉਹਨੇ ਆਪਦੀ ਸਮਝ ਨਾਲ ਲੈਣੀ ਵੀ ਮੈਂ ਕਿੰਨਾ ਚੋ ਸਕਦਾ।
ਉਹਨਾਂ ਨੇ ਕਿੰਨਾ ਕੁ ਦੱਸਿਆ?
ਉਹਨਾਂ ਨੇ ਵੀਰੇ ਪਹਿਲਾਂ ਦਾ ਦੱਸਿਆ ਵੀ 17 ਲੀਟਰ ਦੁੱਧ ਚੋਇਆ ਜਾਣੀ ਜਿਹਦੇ ਥੱਲਿਓਂ।
ਠੀਕ ਹੈ।
ਚੁਆਈ ਚਬੂਈ ਦੀ ਇੱਕ ਨੰਬਰ ਆ, ਮਗਰ ਵੱਛੀ ਆ।
ਮਗਰ ਵੱਛੀ।
ਹਾਂ ਜੈਲੀ ਤਾਂ ਇੰਨੀ ਆ ਨਾ, ਤੂੰ ਗੱਲਾਂ ਛੱਡ ਦੇ ਵੀ ਬਿਨਾਂ ਨਿਆਣੇ ਤੋਂ ਭਲਾ ਬਹਿ ਜਾ, ਖੁਰ ਮਲੀ ਜਾਈ, ਜੇ ਲੱਤ ਪੱਟ ਲੈ ਲੈ ਧਾਰਾ ਮਾਰ ਕੇ ਵੀ ਆਪਾਂ ਵਿਖਾ ਦਿੰਨੇ ਹਾਂ।
ਠੀਕ ਹੈ ਜੀ। ਦੋਸਤੋ, ਚਵਾਈ ਬਾਈ ਕਹਿੰਦਾ ਬਾਹਲੀ ਚੰਗੀ, ਧਾਰਾ ਮਾਰ ਕੇ ਵਿਖਾ ਦਿੰਦੇ ਆ, ਮੋਟੀ ਧਾਰ ਹੈ, ਸਰੂਰ ਚੜਦਾ, ਚਵਾਈ ਇੰਨੀ ਚੰਗੀ ਹੈ।
ਲੈ ਹਾਂ ਚਵਾਈ ਐਨ ਇੱਕ ਨੰਬਰ ਆ, ਡਾਂ ਵਰਗੀ ਚਵਾਈ ਆ ਮੋਟੀ। ਇੱਥੋਂ ਧਾਰ ਮਾਰਾਂ ਹੋ 10 ਫੁੱਟ ਤੇ ਜਾਊਗੀ ਧਾਰ, ਇੰਨੀ ਚੰਗਾ ਚੋਣ ਲੱਗਾ ਵਹਿੜ ਨੂੰ।
ਸਹੀ ਹੈ ਜੀ।
ਹਾਂ
ਜੇਰ ਜੂਰ ਓਕੇ ਜਾਵਾਂ, ਕੱਢੀਏ ਬਾਹਰ ਨੂੰ।
ਜੇਰ ਜਮਾ ਓਕੇ ਆ ਵੀਰੇ।
ਦੋਸਤੋ, ਬਾਈ ਦੱਸਦਾ ਕਿ ਜੀ ਤੋਂ ਲਈ ਉਹ ਕਹਿੰਦੇ 17 ਲੀਟਰ ਦੁੱਧ ਅਸੀਂ ਚੋਇਆ, ਬਾਕੀ ਕਹਿੰਦਾ ਮਾਲ ਆਪਣਾ ਖਰੀਦਿਆ ਵਾ। ਬੇਅੰਤ ਕਹਿੰਦਾ ਮੈਂ ਆਪਦੀ ਸਮਝ ਨਾਲ ਲਈ ਆ, ਜਿਹਨੇ ਲੈਣੀ ਹੋਊ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਦੁੱਧ ਦੇਊਗੀ। ਮਗਰ ਇਹਦੇ ਵੱਛੀ ਆ, ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਮੱਝਾਂ ਵਰਗਾ ਦੁੱਧ ਹੋਊ, ਮੋਟੇ ਮੋਟੇ ਥਾਣ ਆ, ਆਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ।
ਸੀਲ ਠੰਡੀ ਦਾ ਯਾਰ ਇੰਨੀ ਭਲਾ ਜਵਾਕ ਨੂੰ ਪਾ ਦੇ ਥੱਲੇ।
ਠੀਕ ਆ। ਸੀਲ ਸਾਊ ਵਾਲਾ ਤਾਂ ਬਾਈ ਕਹਿੰਦਾ ਕੋਈ ਚੱਕਰ ਨਹੀਂ ਆ, ਸੀਲ ਸਾਊ ਫੁੱਲ ਆ। ਬਾਕੀ ਤੁਸੀਂ ਜਿਹਨੇ ਲੈਣੀ ਆ ਕੇ ਤੁਸੀਂ ਵੇਖ ਹੀ ਲੈਣੀ ਆ। ਸੂਈ ਸਵਾਈ ਹੈਗੀ ਆ, ਆਪਦੀ ਤੜਕੇ ਵੀ ਚੋ ਲਿਓ, ਆਥਣੇ ਵੀ ਚੋ ਲਿਓ, ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਕਰਕੇ ਲੈ ਜਾਇਓ।
ਸਿੰਘ ਸੂਹ ਦਾ ਯਾਰ ਨਾ ਹੀ ਆ ਭਲਾ ਜੱਫੀਆਂ ਪਾਈ ਜਾਈ। ਲੈ HF ਵੀ ਨਹੀਂ ਲੱਗਣ ਦਿੰਦੀ ਹੱਥ, ਲੈ ਲੈ ਖੁਰ ਮਲੀ ਗਿਆ ਭਲਾ।
ਠੀਕ ਹੈ।
ਹਾਂ ਲੈ ਭਲਾ ਪਿੱਛੇ ਦੀ ਚਵਾਈ ਕਰ ਲਈ, ਉਹੋ ਜਿਹੀ ਢਾਂਡੀ ਨਹੀਂ ਲੈਂਦੇ ਆਪਾਂ।
ਸਹੀ ਹੈ।
ਜਿਹੜੀ ਲੱਤ ਮਾਰੂ।
ਹਾਂ, ਲੱਤ ਮਾਰੂਗੀ, ਤੈਨੂੰ ਪਤਾ ਸੀਲ ਹੀ ਲੈਣੀ ਆ।
ਦੋਸਤੋ, ਸੀਲ ਬਹੁਤ ਹੈ।
ਅਗਲਾ ਕਹਿੰਦਾ ਥੱਲੇ ਬਹਿ ਜਾਂਦਾ, ਜਦੋਂ ਲੈਣੀਆਂ ਚੰਗੀਆਂ ਥੱਲੇ ਬਹਿਣਾ ਹੀ ਆ ਬਾਈ।
ਹਾਂ, ਇਹ ਵੀ ਗੱਲ ਹੈ।
ਜੇ ਢਾਂਡੀ ਹੋਊਗੀ ਥੱਲੇ ਬਹਿਣ ਹੀ ਨਹੀਂ ਦੇਣਾ ਉਹਨੇ।
ਉਹਨੇ ਜੋੜ ਕੇ ਮਾਰੀ, ਆਪੇ ਉੱਠ ਖੜਨਾ।
ਹਾਂ, ਜੋੜ ਕੇ ਮਾਰੀ, ਅਗਲਾ ਪਹਿਲਾਂ ਹੀ ਪਾਸੇ ਰਹਿੰਦਾ ਉਹ ਜੀ ਤੋਂ।
ਜਾਇਜ਼ ਜਿਹਾ ਮੁੱਲ ਬੇਅੰਤ।
ਜੇ ਯਾਰ ਮੁੱਲ ਕਰੋ ਉਹਨੂੰ ਭਲਾ 55 ਕਰਾ ਲਾ, 46,000 ਦੀ ਦੇ ਦੇਣੀ ਅੱਜ।
46 ਦੀ ਠੀਕ ਹੈ।
ਆਫਰ ਹੀ ਆ ਬਸ ਇੱਕ। ਭੈਣ ਭਰਾ ਬਸ ਕਸਾਈ ਨਾ ਕਰੇ ਮੇਰੇ ਨਾਲ ਕੋਈ।
ਮੁੱਲ ਭਾਵੇਂ 55 ਕਰਾ ਲਓ, ਬਾਈ ਕਹਿੰਦਾ 46,000 ਦੀ ਦੇ ਦੇਣੀ ਆ। ਦੁੱਧ ਕੋਈ 17 18 ਇੱਥੇ ਪਿਆ ਜੂ, ਮਗਰ ਵੀ ਵੱਛੀ ਆ।
ਮਗਰ ਵੀ ਵੱਛੀ ਆ ਨਾਲੇ।
2 ਨੰਬਰ ਤੇ ਆਇਆ, ਜਿਹਦਾ ਕਹਿਣਾ ਵਾ ਸੂਆ।
ਇਹਦਾ ਸੂਆ ਵੀਰੇ ਆਪਾਂ ਨੂੰ ਦੱਸਿਆ ਅਗਲੇ ਨੇ ਦੂਜਾ, ਆਪਾਂ ਤੀਜਾ ਮੰਨ ਕੇ ਲਈ ਆ।
ਦੂਜਾ, ਠੀਕ ਹੈ।
ਇਹ ਲੈ ਜੂਗੀ 6-7 ਦਿਨ ਲੈ ਜੂਗੀ। ਵਹਿੜ ਪੂਰੀ ਵੱਡੀ ਆ, ਲੰਮੀ ਲੰਮੀ ਬਹੁਤ ਆ, ਢਿੱਲਾਂ ਢੁੱਲਾਂ ਬਹੁਤ ਪਈਆਂ ਵਹਿੜ ਦੀਆਂ।
ਦੋਸਤੋ, 6-7 ਦਿਨ ਲੈ ਜੂ, ਵਲ ਢਿੱਲਾਂ ਹਜੇ ਪਈਆਂ ਬਹੁਤ ਆ।
ਸੀਲ ਠੰਡੀ ਇਹ ਵੀ ਪੂਰੀ ਆਈ, ਬਹਿ ਜੀ ਭਲਾ ਥੱਲੇ, ਐ ਚੀਪਾ ਪੜ ਪੜ ਕੇ ਆਊ ਗੂੰਦ ਵਰਗਾ।
ਨਗ ਦੋਵੇਂ ਸੀਲ ਸਾਊ ਆ। ਠੀਕ ਹੈ। ਕਿੰਨਾ ਕੁ ਦੁੱਧ ਪਿਆ ਜੂ ਬਾਲ ਇਹ ਬੇਅੰਤ?
ਆ ਕੇ ਤੈਨੂੰ ਭੁਲੇਖੇ ਫੇਰ ਪਈ ਜਾਂਦੇ ਆ।
ਚੱਲ ਕੋਈ ਨਾ, ਨਾ ਤਾਂ ਗਾਂਹ ਪਿਛਾਂਹ ਹੋ ਜਾਂਦਾ।
ਹੈ ਹਾਂ, ਦੁੱਧ ਯਾਰ ਆਪਾਂ ਨੂੰ ਵੀਰੇ ਦੱਸਿਆ 23 ਲੀਟਰ ਜੀ ਤੋਂ ਲਈ ਆਪਾਂ।
ਕਿੰਨਾ ਕੁ ਦੁੱਧ ਪਿਆ ਜੂ ਬੇਅੰਤ? ਠੀਕ ਹੈ
ਹਾਂ ਵੀ 23 ਲੀਟਰ ਚੋਇਆ।
ਦੋਸਤੋ।
ਬਾਕੀ ਅਗਲੇ ਨੇ ਜਿਹਨੇ ਲੈਣੀ ਆ ਉਹਨੇ ਆਪਦੀ ਸਮਝ ਨਾਲ ਲੈਣੀ, ਮੈਂ ਕਿੰਨਾ ਚੋ ਸਕਦਾ।
ਦੋਸਤੋ, ਹਫਤੇ ਦੀ ਕੱਚੀ ਆ, ਕੋਈ ਘਰੇ ਨਹੀਂ ਚੋਈ, ਖਰੀਦੀ ਹੈਗੀ ਆ। ਬੇਅੰਤ ਨੇ ਆਪਦੀ ਸਮਝ ਨਾਲ ਲੈ ਲਈ ਆ, ਤੁਸੀਂ ਆਪਦੀ ਸਮਝ ਨਾਲ ਲੈ ਲਓ।
ਪੂਰੀ ਚੰਗੀ ਆ, ਪੂਰੀ ਆ, ਥਣ ਥੁਣ ਪੂਰਾ ਚੰਗਾ, ਜਿਵੇਂ ਮਰਜ਼ੀ ਥੱਲੇ ਬਹਿ ਜੀ। ਸੀਲ ਸਲੱਗ ਇੰਨੀ ਆ।
ਸੀਲ ਸਾਊ ਪੂਰੀ ਆ,
ਇਹ ਵਹਿੜ ਹਜੇ ਪਾਉਣੀ ਤਾਂ ਹੈ ਨਹੀਂ ਸੀ ਆਪਾਂ, ਇੱਕ ਵਹਿੜ ਹੋਰ ਸੀ, ਉਹ ਤੂੰ ਥੋੜਾ ਆਉਣ ਚ ਲੇਟ ਹੋ ਗਿਆ, ਵਹਿੜ ਵੇਚ ਗਈ ਉਹ।
ਉਹ ਵਹਿ ਗਈ।
ਨਹੀਂ 5-7 ਦਿਨ ਇਹੀ ਸਾਂਭ ਕੇ ਪਾਉਂਦੇ, ਲਟ ਕੇ ਸੂਗੀ, ਇੰਨਾ ਲੇਵਾ ਕਰੂਗੀ।
ਦੋਸਤੋ, ਵਹਿੜਾਂ ਤਾਂ ਦੋ ਹੋਰ ਸੀਗੀਆਂ, ਇੱਕ ਤਾਂ ਸੇਲ ਹੋ ਗਈ ਆ, ਇੱਕ ਸੂਈ ਵੀ ਖੜੀ ਆ, ਉਹ ਤੁਹਾਡੇ ਸਾਹਮਣੇ ਹੀ ਆ। ਉਹਨਾਂ ਦੋਵਾਂ ਦੀ ਵੀਡੀਓ ਬਣਾਉਣੀ ਸੀ ਪਰ ਉਹ ਵਹਿੜ ਸੇਲ ਹੋ ਗਈ। ਇਹ ਤਾਂ ਨਾਲ ਬਾਈ ਕਹਿੰਦਾ ਉਦਾਂ ਖੜੀ ਸੀਗੀ, ਚਲੋ ਹੁਣ ਇੱਕ ਨਗ ਰਹਿ ਗਿਆ, ਉਦਾਂ ਵਿਖਾਤੀ। ਕੱਚੀ ਆ ਇੱਕ ਹਫਤੇ ਦੀ, ਨਹੀਂ ਇਹ ਤਿਆਰ ਕਰਕੇ ਬਣਾਉਣੀ ਸੀ ਵੀਡੀਓ ਇਹਦੀ, ਪਰ ਜੇ ਕੋਈ ਕੱਚੀ ਲੈਣ ਦਾ ਚਾਹਵਾਨ ਹੋਵੇ ਤਾਂ ਕੋਈ ਚੱਕਰ ਨਹੀਂਗਾ।
ਬਾਕੀ ਬਾਹਲੀ ਕੱਚੀ ਵੀ ਹੈ ਨਹੀਂ, 5-7 ਦਿਨ ਹੀ ਆ, ਉਹਦਾ ਅਗਲੇ ਦਾ ਫਾਇਦਾ ਹੀ ਹੋ ਜਾਣਾ ਇਹ ਚ।
ਆ 5-7 ਦਿਨ।
ਜੇ ਤਾਂ ਹੁੰਦੀ ਤਿਆਰ ਅੱਜ ਦੇਣੀ ਸੀ ਆਪਾਂ 62,000 ਦੀ, ਹੁਣ ਬਸ ਅੱਜ ਵਾਲਾ ਭਾਅ 53,000 ਦੀ ਦੇ ਦੇਣੀ ਆਪਾਂ।
ਅੱਜ 53 ਦੀ।
ਹਾਂ, ਜੇ ਸਾਂਭ ਕੇ ਵੀਡੀਓ ਚ ਪਾਉਣੇ ਆ ਫੇਰ ਇਹਦਾ ਮੁੱਲ ਬਈ ਵੱਧ ਹੋਊਗਾ।
ਦੋਸਤੋ, 53,000 ਦੀ ਦੇ ਦੇਣੀ, ਉਹ ਤੁਹਾਨੂੰ ਵੀ ਪਤਾ 5-7 ਦਿਨ ਪੱਠੇ ਪਾਊ ਕੋਈ।
ਅੱਜ ਵਾਲਾ ਭਾਈ ਆ 53,000। ਹਾਂ, ਇਹ ਵੀ ਨਾ ਕਿਸੇ ਨੇ ਮਜਬੂਰੀ ਕਾਰਨ ਹੀ ਵੇਚੀ ਆ ਕੋਈ, ਆਪਾਂ ਬੁੜੀ ਤੋਂ ਲਈ ਆ, ਬੁੜੀ ਉਹ ਵਿਚਾਰੀ ਸਾਂਭਦੀ ਸੀ, ਉਹਦੇ ਕੈਂਸਰ ਕੂੰਸਰ ਹੋ ਗਿਆ ਵਿਚਾਰੀ ਦੇ, ਤਾਂ ਕਰਕੇ ਮਜਬੂਰੀ ਕਾਰਨ ਉਹ ਕਹਿੰਦੇ ਗਾਂ ਘਰੋਂ ਨਹੀਂ ਸੀ ਕੱਢਣ ਵਾਲੀ, ਤਾਂ ਕਰਕੇ ਉਹਨਾਂ ਨੇ ਵੇਚੀ ਆ।
ਅੱਛਾ,
ਇਹ ਸਪਲਾਈਆਂ ਨਹੀਂ, ਸਹੀ ਗੱਲਾਂ।
ਠੀਕ ਹੈ, ਸਹੀ ਆ।
ਹਾਂ,
ਦੋਸਤੋ, ਅੱਜ ਦੀ ਵੀਡੀਓ 'ਚ ਇਹ ਦੋ ਪਸ਼ੂ ਆ, ਜਾਇਜ਼ ਜੀ ਕੀਮਤ ਆ, ਬਾਕੀ ਮਾਨਤਾਨ ਹੋ ਜੂ ਕੱਲੇ ਕੱਲੇ ਚੋਂ ਵੀ, ਜੋੜੇ ਚੋਂ ਵੱਧ ਹੋ ਜੂ।
ਲੇਵਾ ਲੂਵਾ ਤਾਂ ਯਾਰ ਢਿੱਲਾਂ ਢੁੱਲਾਂ ਪੂਰੀਆਂ ਕੱਢ ਕੇ ਸੂਗੀ।
ਹਾਂ, 5-7 ਦਿਨਾਂ ਦੇ ਵਿੱਚ ਵਿੱਚ ਬੱਚਾ ਦੇ ਜੂਗੀ। ਤੇ ਜੇ ਕਿਸੇ ਨੂੰ ਬੱਚੇ ਵਾਲੀ ਚਾਹੀਦੀ ਆ ਤੇ ਇੱਕ ਨੰਬਰ ਸੂਈ ਸਵਾਈ ਆ, ਦੁੱਧ ਕੋਈ 17-18 ਪਿਆ ਜੂ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ।
ਦੁੱਧ ਵੀ ਨਾਲੇ ਦਾ ਯਾਰ ਮੈਂ ਵਰਗਾ ਹੋਊਗਾ, ਐ ਫੈਂਟ ਫੂਡ ਪੂਰੀ ਫੁੱਲ ਆਊਗੀ।
ਕਿਉਂਕਿ ਇਹਨਾਂ ਦੇ ਵਿੱਚੋਂ HF ਨਸਲ ਦੀ ਜਾਤ ਵਾਲੀ ਵੈੜ ਕੋਈ ਵੀ ਨਹੀਂ। ਮਗਰ ਵੱਛੀ ਆ, ਪਿੰਡ ਕਾਲੇ ਕੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।